ਸਰ, ਕੀ ਨਾਮ ਹੈ ਜੀ ਤੁਹਾਡਾ? ਅ, ਕਿਹੜੇ ਵਾਰਡ ਦੇ ਤੁਸੀਂ ਕੌਂਸਲਰ ਹੋ ਜੀ?
ਸਰ, ਮੈਂ ਵਾਰਡ ਨੰਬਰ ਦਸ ਚਨਾਲੋ ਦਾ ਕੌਂਸਲਰ ਹਾਂ ਜੀ।
ਜੀ।
ਔਰ ਇਹ ਸਾਡੇ ਇੰਡਸਟਰੀਅਲ ਫੋਕਲ ਪੁਆਇੰਟ ਚਨਾਲੋ ਦੇ ਵਿੱਚ ਬਹੁਤ ਵੱਡਾ ਯੂਨਿਟ ਜਿਹੜਾ ਕਿ ਲੋਕ ਭਲਾਈ ਦੇ ਲਈ ਸਾਡੇ ਇੰਡੀਆ ਗਵਰਨਮੈਂਟ ਦੇ ਵੱਲੋਂ ਲ- ਇੱਥੇ ਲੱਗਿਆ ਹੋਇਆ ਹੈ ਜੀ। ਔਰ ਜਿਸ ਦੇ ਰਾਹੀਂ ਅ, ਮੇਰੇ ਤੋਂ ਪਹਿਲਾਂ ਸਾਡੇ ਯੂਨਿਟ ਦੇ ਇੰਚਾਰਜ ਸਾਹਿਬ ਨੇ ਦੱਸਿਆ, ਸਰਦਾਰ ਅਸ਼ਵਿੰਦਰ ਸਿੰਘ ਜੀ ਨੇ, ਕਿ ਇੱਥੇ ਸਾਲ ਦੇ ਵਿੱਚ ਪੂਰਾ ਸਾਲ ਇੱਥੇ ਲਗਾਤਾਰ ਅ, ਲੋਕਾਂ ਨੂੰ, ਜਿਹੜੇ ਕਿ ਲੋਕੀ ਹੈਂਡੀਕੈਪਡ ਨੇ, ਓਲਡ ਏਜ ਨੇ, ਉਹਨਾਂ ਵਾਸਤੇ ਜਿਹੜੇ ਵੀ ਇਕਵਿਪਮੈਂਟਸ ਇੱਥੇ ਬਣਦੇ ਨੇ, ਉਹਨਾਂ ਨੂੰ ਮੁਹੱਈਆ ਫ੍ਰੀ ਆਫ ਕਾਸਟ ਕਰਾਏ ਜਾਂਦੇ ਆ। ਔਰ ਮੈਂ ਤਾਂ ਕਹਾਂਗਾ ਕਿ ਇੱਕ ਬਹੁਤ ਵੱਡਾ ਇੱਕ ਜਿਹੜਾ ਪ੍ਰਾਣੀ ਅ, ਨਿਹੱਥਾ ਹੈ, ਉਸ ਨੂੰ ਸੈਲਫ ਕੌਨਫੀਡੈਂਸ ਵਾਸਤੇ ਕਿਸੇ ਨੂੰ ਟਰਾਈਸਾਈਕਲ ਦੇਣੀ, ਕਿਸੇ ਨੂੰ ਵੀਲ ਚੇਅਰ ਦੇਣੀ, ਔਰ ਉਸ ਦੇ ਵਿੱਚ ਇੱਕ ਕੌਨਫੀਡੈਂਸ ਵੱਧਦਾ ਔਰ ਫ੍ਰੀ ਆਫ ਕਾਸਟ, ਕਿਉਂਕਿ ਅੱਜ ਦਾ ਜ਼ਮਾਨਾ ਮਹਿੰਗਾਈ ਦਾ ਜ਼ਮਾਨਾ, ਕਿ ਸਰਕਾਰ ਦੇ ਵੱਲੋਂ ਇਹ ਫੈਸਿਲਿਟੀ ਫ੍ਰੀ ਆਫ ਕਾਸਟ ਦਿੱਤੀ ਜਾ ਰਹੀ ਹੈ। ਮੈਂ ਤਾਂ ਕਹਾਂਗਾ ਕਿ ਸਾਡਾ ਜਿਹੜਾ ਇਹ ਅਦਾਰਾ ਹੈ, ਇਹ ਵਾਹਿਗੁਰੂ ਕਰੇ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਸਾਡੇ ਜਿਹੜੇ ਅ, ਨਿਹੱਥੇ ਪ੍ਰਾਣੀ ਹੈ, ਉਹਨਾਂ ਦੀ ਸੇਵਾ ਕਰਦਾ ਰਹੇ।
ਕਿੰਨੀ ਕੁ ਰਾਹਤ ਜਿਹੜੀ ਆਮ ਲੋਕਾਂ ਨੂੰ ਮਿਲਦੀ ਹੈ? ਕਿਉਂਕਿ ਇੱਕ ਤਾਂ ਉਹ ਪਹਿਲਾਂ ਹੀ ਕੁਦਰਤ ਵੱਲੋਂ ਮਾਰ ਪੈ ਜਾਂਦੀ ਹੈ, ਅਪੰਗ ਹੁੰਦੇ ਆ ਜੀ, ਕੋਈ ਕੰਮਕਾਰ ਵੀ ਉਸ ਲੈਵਲ ਦਾ ਨਹੀਂ ਕਰ ਸਕਦੇ। ਜੇ ਇਸ ਤਰ੍ਹਾਂ ਦੇ ਉਹਨਾਂ ਨੂੰ ਸਹਾਇਕ ਉਪਕਰਨ ਮਿਲ ਜਾਵੇ, ਉਹ ਆਪਣਾ ਕੰਮਕਾਰ ਵੀ ਕਰ ਸਕਦੇ ਆ ਜੀ।
ਪਹਿਲਾਂ ਤਾਂ ਵੀਰ ਜੀ, ਪ੍ਰਮਾਤਮਾ ਕਿਸੇ ਨੂੰ ਇਹ ਨੌਬਤ ਨਾ ਲਿਆਵੇ ਕਿ ਕਿਸੇ ਨੂੰ ਇਸ ਚੀਜ਼ ਦੀ ਲੋੜ ਪਵੇ, ਪਰ ਜਿਨ੍ਹਾਂ ਨੂੰ ਲੋੜ ਪੈਂਦੀ ਹੈ, ਅਸੀਂ ਤਾਂ ਕਹਾਂਗੇ ਸਾਡਾ ਦੇਸ਼ ਖੁਸ਼ ਖੁਸ਼ਹਾਲ ਹੈ ਜੀ ਕਿ ਸਾਡੇ ਦੇਸ਼ ਦੇ ਵਿੱਚ ਅਜਿਹੇ ਅਦਾਰੇ ਜਿਹੜੇ ਕਿ ਸਰਕਾਰ ਦੁਆਰਾ ਚਲਾਏ ਜਾ ਰਹੇ ਬਣ ਇੱਥੇ ਮੈਨੂਫੈਕਚਰਿੰਗ ਹੋ ਰਹੀ ਹੈ, ਔਰ ਉਹ ਲੋਕ ਆਪਣੇ ਆਪ ਨੂੰ ਇੰਨਾ ਕੁ ਅ, ਵਧੀਆ ਮਹਿਸੂਸ ਕਰਦੇ ਜਦੋਂ ਕੋਈ ਅਜਿਹੀ ਚੀਜ਼ ਪ੍ਰਾਪਤ ਕਰਦੇ ਆ। ਕਿਸੇ ਨੂੰ ਛੜੀ ਮਿਲ ਗਈ, ਕਿਸੇ ਨੂੰ ਟਰਾਈਸਾਈਕਲ ਮਿਲ ਗਈ, ਕਿਸੇ ਨੂੰ ਇਲੈਕਟ੍ਰੀਕਲ ਵੀਲਚੇਅਰ ਮਿਲ ਗਈ, ਔਰ ਉਹ ਲੋਕ ਕਿਸੇ ਦਾ ਨਕ ਅੰਗ ਕੱਟਿਆ ਹੋਇਆ ਨਕਲੀ ਅੰਗ ਲੱਗ ਗਿਆ, ਤੇ ਉਹ ਲੋਕ ਕਿੱਦਾਂ, ਉਹਨਾਂ ਨੂੰ ਇਸ ਤੋਂ ਵੱਧ ਕੀ ਖੁਸ਼ੀ ਮਹਿਸੂਸ ਹੋਊਗੀ ਕਿ ਮੇਰਾ ਅੰਗ ਕੱਟਿਆ ਹੋਇਆ ਅੱਜ ਕੰਪਲੀਟ ਲੱਗ ਰਿਹਾ। ਔਰ ਇਹ ਅਦਾਰਾ ਅ, ਬਹੁਤ ਉਹਨਾਂ ਨੂੰ ਸੈਟੀਸਫਿਕੇਸ਼ਨ ਦਿੰਦਾ ਹੈ ਜੀ, ਔਰ ਉਹਨਾਂ ਦੀ ਭਰਪਾਈ ਕਰਕੇ ਜੀ। ਹਾਂਜੀ।